ਆਹ ਗੜਿਆਂ ਨੇ ਕਣਕ ਸਾਰੀ ਤਬਾਹ ਕਰਤੀ ਆ। ਦੇਖੋ ਜੀ, ਸਾਰੇ ਕੰਮ ਜਿੱਥੇ ਜਿੱਥੇ ਕਣਕ ਰਹਿੰਦੀ ਨਾ, ਤਬਾਹ ਕਰਤੀ ਆ। ਹੋਰ ਗੜਾ ਪਿਆ ਇਹਦੇ ਅੱਗੇ ਹੋਰ ਰੱਖ।
ਜ਼ਿਲ੍ਹਾ ਤਰਨਤਾਰਨ ਦੇ ਵਿਧਾਨ ਸਭਾ ਹਲਕਾ ਖੇਮਕਰਨ ਅਧੀਨ ਪੈਂਦੇ ਪਿੰਡ ਖਰਿਆਲੀ ਦਾਸੂਵਾਲ ਅਤੇ ਪਿੰਡ ਖਰਿਆਲੀ ਰਾੜੀਆਂ, ਖਰਿਆਲਾ ਠੱਠਾ ਆਦਿ ਪਿੰਡਾਂ ਦੇ ਵਿੱਚ ਗੜੇਮਾਰੀ ਹੋਈ ਤੇ ਕਿਸਾਨਾਂ ਦਾ ਭਾਰੀ ਨੁਕਸਾਨ ਹੋਇਆ। ਇਸ ਮੌਕੇ ਤੇ ਇਕੱਤਰ ਜਾਣਕਾਰੀ ਮੁਤਾਬਕ ਪਿੰਡ ਖਰਿਆਲੀ ਦਾਸੂਵਾਲ ਦੇ ਵਿਅਕਤੀਆਂ ਨੇ ਦੱਸਿਆ ਕਿ ਇਹਨਾਂ ਪਿੰਡਾਂ ਦੇ ਵਿੱਚ 15 ਤੋਂ 20 ਮਿੰਟ ਦੇ ਕਰੀਬ ਭਾਰੀ ਗੜੇਮਾਰੀ ਹੋਈ, ਜਿਸ ਕਾਰਨ 470 ਤੋਂ ਲੈ ਕੇ 500 ਦਰੇ ਕਰੀਬ ਕਣਕ ਬਰਬਾਦ ਹੋ ਗਈ ਹੈ। ਉਹਨਾਂ ਕਹਿਣਾ ਹੈ ਕਿ ਜਿੱਥੇ ਪਹਿਲਾਂ ਕਣਕ ਦਾ ਝਾੜ ਸੀ, ਹੁਣ 40 ਤੋਂ 50% ਇਹ ਝਾੜ ਰਹਿ ਗਿਆ ਹੈ। ਕਿਸਾਨਾਂ ਨੇ ਪੰਜਾਬ ਸਰਕਾਰ ਤੋਂ ਮੰਗ ਕੀਤੀ ਹੈ ਕਿ ਇਹਨਾਂ ਖਰਾਬ ਹੋਈਆਂ ਫਸਲਾਂ ਦੀ ਗਰਦਾਵਰੀ ਕਰਾ ਕੇ ਉਹਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ। ਤਰਨਤਾਰਨ ਤੋਂ ਬਲਜੀਤ ਸਿੰਘ ਦੀ ਰਿਪੋਰਟ।
ਕੀ ਨਾਂ ਭਾਜੀ ਆਪਣਾ ਜੀ?
ਬਖਸ਼ੀਸ਼ ਸਿੰਘ।
ਕੀ ਮਸਲਾ ਜਿਹੜਾ ਇਕੱਠੇ ਹੋਏ?
ਮਸਲਾ ਇਹੋ ਹੀ ਹੈ ਜੀ, ਜਿਹੜੀ ਨੁਕਸਾਨ ਹੋਇਆ ਬਹੁਤ ਜ਼ਿਆਦਾ, ਤੁਹਾਨੂੰ ਵੇਖਿਆ ਹੀ ਆ ਤੁਸੀਂ, ਤੁਹਾਨੂੰ ਆਹ ਵੇਖ ਸਕਦੇ ਕਿੰਨਾ ਨੁਕਸਾਨ ਹੋਇਆ। ਤੇ ਪੈਲੀਆਂ ਮੈਂ ਜੀ ਠੇਕੇ ਤੇ ਲਈਆਂ, ਠੇਕੇ ਤੇ ਲੈ ਕੇ ਤੇ ਅਸੀਂ ਗੁਜ਼ਾਰਾ ਕਰਨ ਡਏ ਆ ਆਪਦਾ। ਤੇ ਅਸੀਂ ਨੇ ਜਿਹੜਾ ਜੋ ਕੁਝ ਹੈਗਾ ਨੁਕਸਾਨ ਹੋਇਆ, ਸਾਨੂੰ ਇਹਦਾ ਨਾ ਕੀ ਦਿੱਤਾ ਜਾਵੇ ਥੋੜਾ ਬਹੁਤਾ ਜੋ ਵੀ ਹੁੰਦਾ।
ਕਿੰਨੀ ਪੈਲੀ ਠੇਕੇ ਤੇ ਤੁਹਾਡੇ ਕੋਲ?
ਮੇਰੇ ਕੋਲ ਭਾਈ 8 ਕਿੱਲੇ ਮੇਰੇ ਕੋਲ ਪੈਲੀ ਠੇਕੇ, 10 ਮੇਰੇ ਕੋਲ ਆਪਦੀ ਆ।
ਤੇ ਉਹਨਾਂ ਦਾ ਕਿੰਨਾ ਨੁਕਸਾਨ?
ਉਹਨਾਂ ਦਾ ਵੀ ਇੰਨਾ ਹੀ ਨੁਕਸਾਨ ਹੋਇਆ।
ਤੇ ਕਿੰਨੇ ਪਰਸੈਂਟ ਤੁਹਾਡਾ ਗਿਰਾ ਦਾ ਜਿਹੜਾ ਝਾੜ ਘਟੇਗਾ ਹੁਣ?
75% ਨੁਕਸਾਨ ਹੋਇਆ।
ਤੇ ਹੁਣ ਮੰਗ ਕੀ ਕਰਦੇ ਤੇ ਪ੍ਰਸ਼ਾਸਨ ਤੋਂ?
ਅਸੀਂ ਇਹੋ ਆਨੇ ਕੁਛ ਨਾ ਕੁਛ ਸਾਨੂੰ ਦਿੱਤਾ ਜਾਵੇ, ਸਾਡਾ ਤਾਂ ਨਾ ਕਿ ਆਪਣੇ ਨਾ ਕਿ ਆਹ ਨਾ ਕਿ ਦੂਜੇ ਤਾਂ ਲਿਮਟਾਂ ਵੀ ਨਹੀਂ ਤਰਨੀਆਂ। ਇੰਡੀਆ ਦੀਆਂ ਲਿਮਟਾਂ ਜਿਹੜੀਆਂ ਉਹ ਵੀ ਨਹੀਂ ਸਾਡੀਆਂ ਤੇ ਘੁੰਮਣੀਆਂ ਮੁੜ ਕੇ।
ਕਿੰਨਾ ਕੁ ਚਿਰ ਹੋਈ ਹੈ ਗੜੇਮਾਰੀ ਇਹ?
ਨਾਲੇ ਗੜੇਮਾਰੀ 10 ਕੁ ਮਿੰਟ ਹੋਈ ਹੈ।
ਕੀ ਨਾਂ ਭਾਜੀ ਆਪਣੇ?
ਮੇਰਾ ਨਾਮ ਹਰਦਿਆਲ ਸਿੰਘ ਹੈ ਜੀ।
ਕਿਹੜਾ ਪਿੰਡ?
ਪਿੰਡ ਘਰਿਆਲੀ ਦਾਸੂਵਾਲ।
ਕੀ ਮਸਲਾ ਕੀ ਹੈ ਜਿਹੜਾ ਇਕੱਤਰ ਹੋਏ?
ਮਸਲਾ ਇਹ ਨਾ ਜੀ, 15-20 ਮਿੰਟ ਪਹਿਲਾਂ ਗੜੇ ਮੀਂਹ ਪਿਆ, ਬਾਰਿਸ਼ ਹੋਈ, ਗੜੇ ਬਹੁਤ ਜ਼ਿਆਦਾ ਪਏ ਆ ਤੇ ਕਣਕਾਂ ਦਾ ਜਿਹੜਾ ਬਹੁਤ ਜ਼ਿਆਦਾ ਜਿਹੜਾ ਨੁਕਸਾਨ ਹੋਇਆ, ਤੁਸੀਂ ਵੇਖ ਸਕਦੇ ਸਾਰਾ ਮੇਰੇ ਖਿਆਲ 95% ਤੋਂ ਉੱਪਰ ਨੁਕਸਾਨ ਆ। ਸਾਡੇ 470 ਕਿੱਲੇ ਦੇ ਕਰੀਬ ਰਕਬਾ ਪਿੰਡ ਦਾ, ਤੇ ਅਜੇ ਸਾਰਿਆਂ ਨੇ ਕਣਕ ਵੱਢਣ ਵਾਲੀ, ਇੱਕ ਦੋ ਘਰਾਂ ਨੇ ਵੱਢੀ ਹੈ, ਇੱਕ ਦੁੱਕਾਂ ਨੂੰ ਛੱਡ ਕੇ ਸਾਰੀ ਕਣਕ ਖਲੋਤੀ ਹੈ ਤੇ ਬਹੁਤ ਜ਼ਿਆਦਾ ਨੁਕਸਾਨ ਹੋਇਆ ਜੀ।
ਪ੍ਰਸ਼ਾਸਨ ਨੂੰ ਜਾਣੂ ਕਰਵਾਇਆ?
ਪ੍ਰਸ਼ਾਸਨ ਨੂੰ ਜਾਣੂ ਕਰਾਇਆ, ਸਰਪੰਚ ਸਾਹਿਬ ਨਾਲ ਹੋਈ ਗੱਲ ਪਟਵਾਰੀ ਦੀ, ਕਾਨੂੰਗੋ ਸਾਹਿਬ ਦੀ।
ਕੀ ਆਂਦੇ ਨੇ?
ਉਹਨਾਂ ਦਿੱਤਾ ਭਰੋਸਾ, ਕਹਿੰਦੇ ਕੱਲ ਆਵਾਂਗੇ, ਅਗਲੀ ਗਰਦੌਰੀ ਕਰਾਂਗੇ।
ਹੋਰ ਕੀ ਮੰਗ ਕੀ ਹੈ ਤੁਹਾਡੀ?
ਮੰਗ ਇਹੋ ਹੀ, ਸਰਕਾਰ ਪਾਸੋਂ ਅਸੀਂ ਮੰਗ ਕਰਦੇ ਹਾਂ ਵੀ ਕਿਸਾਨਾਂ ਦੀ ਜਿਹੜੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ। ਕਿਸਾਨ ਅੱਗੇ ਥੱਲੇ ਲੱਗੇ, ਇਹਨਾਂ ਦਾ ਲਿਮਟਾਂ ਲੁਮਟਾਂ ਨਹੀਂ ਤਰਨੀਆਂ ਇਹਨਾਂ ਦੀਆਂ। ਮਸਾਂ ਹੀ ਆ ਕਣਕ ਜਿਹੜੀ ਖਾਣ ਜੋਗੀ, ਕੋਈ ਕਿੱਲੇ ਦੇ ਵਿੱਚੋਂ ਵੱਡੀ ਗੱਲ 5 ਮਣ ਨਿਕਲ ਆਊਗੀ, ਇਹਦੇ ਘਰ ਜੋਗੇ ਦਾਣੇ ਵੀ ਨਹੀਂ ਨਿਕਲਣੇ ਇਹਨਾਂ ਦੇ, ਜਿੰਨਾ ਮੰਦਾ ਹਾਲ ਹੋਇਆ ਪਿਆ ਕਣਕ ਦਾ।
ਕੀ ਨਾਂ ਭਾਈ ਤੁਹਾਡਾ?
ਮੇਰਾ ਨਾਮ ਸੁਖਦੇਵ ਸਿੰਘ ਜੀ।
ਸਰਪੰਚ ਤੁਸੀਂ ਮੌਜੂਦਾ ਪਿੰਡ?
ਹਾਂਜੀ, ਮੌਜੂਦਾ।
ਕੀ ਮਸਲਾ ਕੀ ਹੈ ਜਿਹੜਾ ਜ਼ਮੀਨ 'ਚ ਇਕੱਠੇ ਹੋਏ ਜੇ?
ਮਸਲਾ ਇਹ ਹੈ ਕਿ ਜਿਹੜਾ ਅੱਜ ਆਪਣੀ ਗੜੇਮਾਰ ਹੋਈ ਅੱਜ ਆਪਣੇ, ਤੇ ਮਤਲਬ ਕਣਕ ਜਿਹੜੀ ਆਪਣੇ ਬਹੁਤ ਨੁਕਸਾਨ ਹੋਇਆ, 95% ਨੁਕਸਾਨ ਹੋਇਆ। ਤੇ ਜ਼ਿਮੀਂਦਾਰ ਦੇ ਤੇ ਅੱਗੇ ਪੱਲੇ ਕੱਖ ਨਹੀਂਗਾ।
ਕਿਹੜਾ ਪਿੰਡ ਹੈ ਇਹ?
ਆਪਣਾ ਘਰਿਆਲੀ ਦਾਸੂਵਾਲ ਜੀ।
ਤੇ ਕਿੰਨਾ ਰਕਬਾ ਤਕਰੀਬਨ ਜਿਹੜਾ ਖਰਾਬ ਹੋਇਆ?
ਇਹ 470 ਕਿੱਲੇ ਹੈ ਜੀ ਮੇਰੇ ਪਿੰਡ ਦੀ।
ਤੇ ਕਿੰਨੀ ਸਾਰੀ ਖਰਾਬ ਹੋ ਗਈ?
ਸਾਰੇ ਪਿੰਡ ਹੀ ਸਾਰਾ ਖਰਾਬ, ਯਾਨੀ ਕਿ ਸਾਰੇ ਪਿੰਡ ਨੂੰ ਗੜਾ ਵਰਿਆ।
ਤੇ ਇਸ ਤੋਂ ਇਲਾਵਾ ਕਿੱਥੇ ਕਿੱਥੇ ਗੜੇਮਾਰੀ ਹੋਈ ਹੋਰ ਤਾਂ?
ਮੈਂ ਤਾਂ ਆਪਣੇ ਪਿੰਡ ਦਾ ਹੀ ਰੱਖਿਆ ਸੀ ਧਿਆਨ, ਬਾਕੀ ਇੱਧਰ ਕਹਿੰਦੇ ਸਵਾਜਪੁਰਾ, ਦਿਆਲਪੁਰਾ, ਮੱਖੀ, ਕਲਸੀਆਂ, ਧਾਰੀਵਾਲ ਵੀ ਕਹਿੰਦੇ ਦੱਸਦੇ ਆ।
ਠੱਟੇ ਠੱਟੇ ਵੀ ਹੈਗਾ।
ਕਿੰਨਾ ਕੁ ਮਤਲਬ ਕਿ ਗੜਾ ਜਿਹੜਾ ਕਿੰਨਾ ਕੁ ਚਿਰ ਪੈਂਦਾ ਰਿਹਾ ਹੈ?
ਇਹ ਗੜਾ 10 ਮਿੰਟ ਪੂਰਾ ਵਰਿਆ ਗੜਾ ਜੀ। ਤੇ ਜਿਹੜੀ ਕਣਕ ਹੈ ਤੇ ਕਣਕ ਤਾਂ ਤੁਹਾਡੇ ਸਾਹਮਣੇ
ਤੇ
ਨਾਲ ਝਾਂਜਾ ਸੀ ਜੀ ਬੜਾ ਜ਼ਿਆਦਾ।
ਵੇਖੋ ਜੀ।
ਕੋਈ ਇਸ ਸੰਬੰਧੀ ਜਾਣੂ ਕਰਵਾਇਆ ਜੀ ਕਿਸੇ ਨੂੰ?
ਹਾਂਜੀ, ਮੇਰੀ ਪਟਵਾਰੀ ਸਾਹਿਬ ਨਾਲ ਗੱਲ ਹੋਈ ਹੈ, ਕਾਨੂੰਗੋ ਸਾਹਿਬ ਨਾਲ ਹੋਈ ਹੈ।
ਆਇਆ ਨਹੀਂ ਕੋਈ ਮਹਿਕਮੇ ਦਾ ਅਧਿਕਾਰੀ?
ਨਹੀਂ, ਕੋਈ ਨਹੀਂ ਆਏ ਜੀ।
ਤੇ ਹੁਣ ਕੀ ਮੰਗ ਕੀ ਆ ਤੁਹਾਡੀ ਜੀ?
ਮੰਗ ਸਾਡੀ ਇਹੋ ਹੀ ਹੈ ਜੀ, ਸਾਨੂੰ ਵੱਧ ਤੋਂ ਵੱਧ ਸਰਕਾਰ ਵਾਲੇ ਪਾਸੋਂ ਮੁਆਵਜ਼ਾ ਮਿਲਣਾ ਚਾਹੀਦਾ। ਜ਼ਿਮੀਂਦਾਰ ਤਾਂ ਅੱਗੇ ਬੜਾ ਥੱਲੇ ਲੱਗਾ ਪਿਆ, ਜ਼ਿਮੀਂਦਾਰ ਦੇ ਅੱਗੇ ਪੱਲੇ ਕੱਖ ਨਹੀਂ ਗਾ। ਤੇ ਜਿਹੜੀ ਹੁਣ ਕਣਕ ਬਚੀ ਆ, ਇਹ ਵੱਧ ਤੋਂ ਵੱਧ ਆਪਣੇ ਖਾਣ ਪੀਣ ਜੋਗੀ ਕਣਕ ਬਚੀ ਹੈ।
ਠੇਕੇ ਵਾਲੇ ਹੋਣੀ ਚਾਹੀਦੀ, ਠੇਕੇ ਤੇ ਜਦੋਂ ਲਈ ਉਹ।